13 ਸਾਲ ਦੀ ਬੇਟੀ ਆ, 13 ਤੋਂ ਘੱਟ ਹੀ ਆ, ਇਹਨਾਂ ਨੂੰ ਬਹੁਤ ਵੱਡੀ ਪ੍ਰੋਬਲਮ ਆ ਗਈ। 2-3 ਸਾਲ ਤੇ ਇਹਦੇ ਨਾ ਵਿਚਕਾਇਓ ਇਦਾਂ ਹੀ ਵਾਲ ਕੱਟੇ ਜਾਣੇ ਆਪਣੇ ਆਪ ਹੀ ਆਟੋਮੈਟਿਕ ਹੀ। ਤੇ ਮੈਂ ਸੋਚਣਾ ਵੀ ਚਲੋ ਕੋਈ ਗੱਲ ਨਹੀਂ, 2 ਸਾਲ ਇਦਾਂ ਹੀ, 3 ਸਾਲ ਹੁੰਦਾ ਰਿਹਾ। ਤੀਸਰੇ ਸਾਲ ਦੇ ਵਿੱਚ ਆ ਕੇ ਇਹਨੂੰ ਇੰਨੀ ਭਿਆਨਕ ਬਿਮਾਰੀ ਦੇ ਨਾਲ ਇੰਨਾ ਕੀ ਬਿਮਾਰ ਹੋਈ ਕਿ ਸਾਨੂੰ ਪਤਾ ਹੀ, ਸਮਝ ਹੀ ਨਹੀਂ ਲੱਗਦੀ ਕਿ ਕੀ ਹੋਇਆ, ਕੀ ਨਹੀਂ ਹੋਇਆ। ਤੇ ਫਿਰ ਕੀ ਇਹਨੂੰ ਕੀ ਬਾਅਦ ਚ ਟੈਸਟ ਕਰਵਾਏ, ਸਾਰਾ ਕੁਝ ਕਰਵਾਇਆ ਤੇ ਫਿਰ ਇਹਨੂੰ ਟੀਬੀ ਦੀ ਪ੍ਰੋਬਲਮ ਉਹਨਾਂ ਦੱਸ ਦਿੱਤੀ ਡਾਕਟਰਾਂ ਨੇ। ਤੇ ਹੋਰ ਵੀ ਇਹਨੂੰ ਬਹੁਤ ਜ਼ਿਆਦਾ ਕੀ ਬਿਲਕੁਲ ਪਾਗਲਾਂ ਵਾਂਗੂ ਕਰਨ ਡੈ ਪਈ। ਜਦੋਂ ਇਹਨੂੰ ਪਤਾ ਲੱਗ ਗਿਆ ਕਿ ਡੰਡਾ ਲੈ ਕੇ ਸਾਨੂੰ ਸਾਰਿਆਂ ਨੂੰ, ਆਪਣੇ ਡੈਡੀ ਨੂੰ, ਸਾਡੇ ਤਿੰਨਾਂ ਚਾਰਾਂ ਜੀਆਂ ਨੂੰ ਲੈ ਕੇ ਮਗਰ ਇਹਨੇ ਐ ਕਹਿਣਾ ਕਿ ਮੈਂ ਮਾਰ ਹੀ ਦੇਣਾ ਵਾ, ਮੈਨੂੰ ਇੱਥੇ ਉਹ ਦਿਖਦਾ, ਮੈਨੂੰ ਇੱਥੇ ਉਹ ਦਿਖਦਾ, ਇੱਥੇ ਆਹ ਦੁਖਦਾ। ਕਿ ਮੈਂ ਚਰਚ ਤੇ ਵੀ ਆਉਣਾ ਛੱਡ ਦਿੱਤਾ ਸੀ। ਮੈਂ ਕਿਹਾ ਨਹੀਂ, ਮੈਂ ਨਹੀਂ ਜਾਣਾ ਹੁਣ। ਮੈਂ ਵੀ ਜਾਂਦੀ ਸੀ, ਮੈਂ ਕਿਹਾ ਨਹੀਂ, ਇਹੀ ਜਾਣਦਾ, ਪਰਮੇਸ਼ਰ ਹੀ ਜਾਣਦਾ ਜੇ ਇਹਨੂੰ ਜੋ ਵੀ ਹੈ ਪ੍ਰਭੂ ਯੀਸ਼ੂ ਦੇ ਨਾਮ। ਫਿਰ ਰੱਬ ਦੇ ਦਾਸ ਸਾਡੇ ਘਰੇ ਗਏ, ਸਾਡੇ ਉਹ ਪਹਿਲਾਂ ਵੀ ਇੱਧਰ ਘਰੇ ਆਉਂਦੇ ਆ, ਸਾਡੇ ਵੱਡੇ ਭਾਜੀ ਦੇ ਘਰੇ ਆਏ ਤੇ ਇਹਨਾਂ ਨੇ ਆਣ ਕੇ ਦੱਸਿਆ, ਇਹਨਾਂ ਨੇ ਕਿਹਾ ਕਿ ਇਹਨੂੰ ਕੋਈ ਬਿਮਾਰੀ ਨਹੀਂ, ਇਹਨੂੰ ਕੋਈ ਪ੍ਰੋਬਲਮ ਨਹੀਂ ਆ, ਤੂੰ ਇਹਨੂੰ ਚਰਚ ਲੈ ਕੇ ਆ, ਇਹਨੂੰ ਬਿਲਕੁਲ ਚੰਗੀ ਭੈਣ ਹੋ ਚੁੱਕੀ ਹੋਈ। ਫਿਰ ਜਿੱਦਾਂ ਉਹਨਾਂ ਨੇ ਸਾਨੂੰ ਟੀਚਿੰਗ ਦਿੱਤੀ, ਉਹਨਾਂ ਨੇ ਸਾਰਾ ਹੀ ਸਾਨੂੰ ਸਮਝਾਇਆ ਪ੍ਰਭੂ ਦੇ ਨਾਮ 'ਚ, ਉਹਦੇ ਬਦਨ ਦੇ ਵਿੱਚ, ਪ੍ਰਭੂ ਯੀਸ਼ੂ ਦੇ ਨਾਮ 'ਚ ਬਿਲਕੁਲ ਇਹ ਪਾਗਲਪਨ ਵੀ ਇਹਦਾ ਹਟ ਗਿਆ। ਇਹ ਖੁਦ ਵੀ ਕਹਿੰਦੀ ਸੀ ਕਿ ਮੈਂ ਫਾਹ ਲੈ ਕੇ ਮਰ ਜਾਣਾ, ਕਿ ਮੈਂ ਜੀਣਾ ਹੀ ਨਹੀਂ ਚਾਹੁੰਦੀ, ਮੈਂ ਤੁਹਾਨੂੰ ਵੀ ਮਾਰ ਦੇਣਾ ਤੇ ਮੈਂ ਮਰ ਜਾਣਾ ਮੈਂ। ਤੇ ਹੋਰ ਵੀ ਬਿਲਕੁਲ ਇਹ ਵਧੀਆ ਹੋ ਚੁੱਕੀ। ਮੈਂ ਪ੍ਰਭੂ ਯੀਸ਼ੂ ਦਾ ਧੰਨਵਾਦ ਕਰਦੀ, ਜਿੰਨੀ ਗਵਾਹੀ ਮਿਲੀ। ਪਰ ਮੈਨੂੰ ਜੋ ਵੀ ਆਂਢ ਗੁਆਂਢ, ਮੈਨੂੰ ਜਿੰਨਾ ਭੈਣ ਭਰਾਵਾਂ ਨੂੰ ਟੀਬੀ ਹੋਈ ਸੀ ਨਾ, ਉਹ ਕਹਿੰਦੇ ਸੀ ਕਿ ਇਹ ਚੰਗੀ ਨਹੀਂ ਹੋ ਸਕਦੀ। 2 ਮਹੀਨਿਆਂ ਦੇ ਵਿੱਚ ਵਿੱਚ ਦਵਾਈ ਖਾਂਦਿਆਂ ਲੋਕਾਂ ਦਾ ਵੇਟ ਘਟਦਾ, ਇਹਦਾ ਵੇਟ ਵਧਿਆ ਹੈ। ਪ੍ਰਭੂ ਯੀਸ਼ੂ ਦੇ ਨਾਮ ਤੇ ਧੰਨਵਾਦ ਕਰਦੀ ਹਾਂ।
ਹਾਲੇਲੂਇਆ, ਹਾਲੇ।